ਅਸੀਂ ਤਾਂ ਜੀ ਮੰਨਦੇ ਆ ਪੂਰਾ।
ਟਰਾਲੀ ਕੋਲੋਂ ਸਾਰੇ।
ਨਾ, ਨਾ, ਅਸੀਂ ਤਾਂ ਉਹਨਾਂ ਨੂੰ ਮੰਨਦੇ, ਅਸੀਂ ਨਹੀਂ ਮੰਨਦੇ।
ਬੋਲੋ, ਬੋਲੋ ਪ੍ਰਧਾਨ ਜੀ, ਬੋਲੋ।
ਹਾਂਜੀ, ਬੋਲੋ ਜੀ।
ਆ ਗਿਆ, ਆ ਗਿਆ, ਬਸ ਬੋਲ।
ਹਾਂਜੀ, ਹਾਂਜੀ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ 13 ਫਰਵਰੀ ਤੋਂ ਘੋਲ ਆਪਾਂ ਲੜ ਰਹੇ ਹਾਂ ਬਾਰਡਰਾਂ ਦੇ ਉੱਤੇ, ਖਨੌਰੀ ਬਾਰਡਰ ਤੇ ਜਾਂ ਸ਼ੰਭੂ ਤੇ, ਜਿਹੜੀ ਪਰੰਪਰਾ ਚੱਲ ਰਹੀ ਹੈ, ਲੰਗਰ ਦੀ ਲਾ ਲਓ ਚਾਹੇ ਦੁੱਧ ਦੀ ਲਾ ਲਓ, ਉਹ ਵੱਡੇ ਪੱਧਰ ਤੇ ਲੋਕ ਸ਼ਰਧਾ ਦੇ ਨਾਲ ਸੇਵਾ ਕਰਦੇ ਨੇ। ਕਿਉਂ? ਆਪਦੇ ਹੱਕਾਂ ਦੀ ਪ੍ਰਾਪਤੀ ਦੇ ਲਈ ਲੋਕਾਂ ਨੂੰ ਉਤਸ਼ਾਹ ਹੈ ਵੀ ਅਸੀਂ ਇਹ ਘੋਲ ਨੂੰ ਜਿੱਤਣਾ ਹੈ। ਜਿੱਤਣ ਦੇ ਲਈ ਲੋਕਾਂ ਨੇ ਇੱਥੇ ਦੁੱਧ ਦਾ ਵੀ ਹੜ੍ਹ ਵਗਾ ਰੱਖਿਆ ਹੈ। ਅੱਜ ਜਿਹੜਾ ਦੁੱਧ ਆਇਆ ਹੈ, ਜ਼ਿਲ੍ਹੇ ਸੰਗਰੂਰ ਦੇ ਵਿੱਚੋਂ ਆਇਆ ਹੈ। ਵੱਡੇ ਪੱਧਰ ਤੇ ਕਈ ਕੁਇੰਟਲ ਦੁੱਧ ਦੇ ਆਏ ਨੇ। ਹਰ ਰੋਜ਼ ਦੀ ਤਰ੍ਹਾਂ ਹਰ ਜ਼ਿਲ੍ਹੇ ਦੇ ਵਿੱਚੋਂ ਦੁੱਧ ਦੀ, ਕਹਿ ਲਓ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਕਿਰਪਾ ਹੋਈ ਆ ਵੀ ਜਿਹੜਾ ਜਿਵੇਂ ਉਹਨੇ ਕਿਹਾ ਵੀ ਦੁੱਧ ਦੀਆਂ ਨਦੀਆਂ ਵਗਦੀਆਂ ਨੇ, ਬਾਕੀ ਨੂੰ ਦੁੱਧ ਦੀਆਂ ਨਦੀਆਂ ਵਗਦੀਆਂ ਨੇ ਬਾਰਡਰਾਂ ਦੇ ਉੱਤੇ। ਲੰਗਰ ਦੀ ਵੀ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ, ਸੰਗਤ ਦੀ ਵੀ ਕਮੀ ਨਹੀਂ ਹੈਗੀ। ਸਾਰੇ ਲੋਕਾਂ ਦੇ ਵਿੱਚ ਦਿਲੋਂ ਉਤਸ਼ਾਹ ਹੈ ਵੀ ਅਸੀਂ ਸਾਡੇ ਪੰਜਾਬ ਨੂੰ, ਸਾਡੇ ਭਾਰਤ ਨੂੰ ਬਚਾਉਣਾ ਹੈ। ਜਿਹੇ ਜਿਹੇ ਹਾਲਾਤ ਜ਼ੁਲਮ ਕਰਨ ਲੱਗੀ ਆ ਸਰਕਾਰ, ਉਹ ਜ਼ੁਲਮ ਦੇ ਖਿਲਾਫ ਲੋਕ ਦਿਲੋਂ ਲੜ ਰਹੇ ਨੇ, ਲੜਦੇ ਹੀ ਰਹਿਣਗੇ, ਘੋਲ ਜਿੱਤ ਕੇ ਜਾਣਗੇ। ਕਿਤੇ ਸਰਕਾਰ ਸੋਚਦੀ ਹੋਵੇ, ਭੁਲੇਖਾ ਹੋ ਸਕਦਾ ਵੀ ਲੋਕ ਉੱਠ ਕੇ ਚਲੇ ਜਾਣਗੇ। ਕਿਸੇ ਵੀ ਕੀਮਤ ਦੇ ਉੱਤੇ ਲੋਕ ਪਿੱਛੇ ਨਹੀਂ ਜਾਣਗੇ। ਕਿਉਂ, ਕਾਹ ਤੋਂ ਨਹੀਂ ਜਾਣਗੇ? ਸਾਡੀ ਰੋਜੀ ਰੋਟੀ ਦਾ ਮਸਲਾ ਹੈ, ਜਿਹੜੀ ਸਾਡੀ ਲੜਾਈ ਹੈ, ਇਹ ਰੋਜੀ ਰੋਟੀ ਦੀ ਲੜਾਈ ਹੈ। ਜਦ ਕਿ ਰੋਜੀ ਰੋਟੀ ਦੇ ਉੱਤੇ ਕੋਈ ਧਾਵਾ ਕਰਦਾ, ਅਸੀਂ ਉਹਨੂੰ ਕਹਿੰਦੇ ਵੀ ਜ਼ੁਲਮ ਕਰਨ ਲੱਗਿਆ, ਇਹ ਸਰਕਾਰ ਨਹੀਂ ਜ਼ੁਲਮ ਕਰਦੀ ਹੈ। ਜ਼ੁਲਮ ਕਰਦੀ ਸਰਕਾਰ ਦੇ ਨਾਲ ਲੋਕ ਟਾਕਰਾ ਲੈਣ ਨੂੰ ਹਰ ਇੱਕ ਮੁੱਦੇ ਦੇ ਉੱਤੇ ਤਿਆਰ ਰਹਿਣਗੇ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ ਦੁੱਧ ਦਾ, ਅਸੀਂ ਸ਼ੁਰੂ ਕਰਨ ਲੱਗੇ ਆਂ, ਵਰਤਾਉਣ ਲੱਗੇ ਆਂ। ਇੰਨਾ ਕਹਿੰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।